ਉਹ ਠੰਡ ਹੋ ਗਈ, ਠੰਡ ਹੋ ਗਈ, ਉਹ ਠੰਡ ਹੋ ਗਈ, ਠੰਡ ਹੋ ਗਈ। ਓਹ ਓ ਬਾਈ ਜੀ, ਬਾਈ ਜੀ, ਆਹ ਫੜੋ ਪੱਚੀ ਸੌ ਰੁਪਈਆ, ਮੈਨੂੰ ਦੇ ਦਿਓ ਰਜਾਈ, ਟੌਪ ਦੀ ਨਿੱਘੀ ਰਜਾਈ। ਆਪਾਂ ਤਾਂ ਘਰ ਜਾ ਕੇ ਏਦਾਂ ਸੋਵਾਂਗੇ। ਰੇਟ ਦੱਸ ਬਾਈ ਇਹਦਾ ਕੀ ਆ?
ਉਹ ਭਾਜੀ, ਤੁਹਾਡਾ ਦਿਮਾਗ ਖਰਾਬ ਆ, ਖੜੇ ਹੋਵੋ ਪਹਿਲਾਂ ਤਾਂ।
ਹਾਂ ਹਾਂ
ਪੱਚੀ ਸੌ ਰੁਪਏ ਦੀ ਰਜਾਈ ਭਾਜੀ, Uncle Om ਬਾਘੇਪੁਰਾਣੇ ਆਏ, ਇੱਥੇ ਲੁੱਟ ਨਹੀਂ ਚੱਲਦੀ।
ਬਾਈ, ਤਿੰਨ ਤਿੰਨ ਹਜ਼ਾਰ ਦੀ, ਤਿੰਨ ਹਜ਼ਾਰ ਦੀ ਆ, ਛੱਬੀ ਸੌ
ਓਏ ਭਾਜੀ, ਤੁਸੀਂ ਕੀ ਕਰੀ ਜਾਂਦੇ ਹੋ? ਓਏ ਯਾਰ, ਤੁਹਾਡਾ ਦਿਮਾਗ ਖਰਾਬ ਹੋ ਗਿਆ।
ਭਰਾਵਾ, ਸਤਾਈ ਸੌ ਲੈ ਲਾ।
ਉਹ ਭਰਾਵਾ, ਬਾਰਾਂ ਸੌ ਰੁਪਏ ਦੀ ਰਜਾਈ ਆ ਡਬਲ ਬੈੱਡ ਦੀ, ਬਾਰਾਂ ਸੌ ਦੀ।
ਆ ਬਾਰਾਂ ਸੌ ਰੁਪਏ ਦੀ ਰਜਾਈ, ਰੰਗ
ਮੈਂ ਲੈ ਜਾ ਭਾਜੀ, ਮੈਂ ਕਿਹੜਾ ਜਿੰਨੇ ਮਰਜੀ ਰੰਗ, ਡਿਜ਼ਾਈਨ, ਕਲਰ ਜਿੰਨੇ ਮਰਜੀ। ਆਹ ਚੱਕ ਕਲਰ, ਆਹ ਲੈ, ਜਿੱਦਾਂ ਦੀ ਮਰਜੀ ਲੈ ਲੈ, ਫੁੱਲ ਬੂਟੀਆਂ ਵਾਲੀ ਲੈ ਲੈ। ਆਹ ਉਹ ਛੱਡ ਯਾਰ, ਤੂੰ ਸ਼ਦਾਈ ਹੋਇਆ।
ਕੋਈ ਪੰਜ ਛੇ ਹਜ਼ਾਰ ਵਾਲੀ ਹੈਗੀ ਕੋਈ?
ਪੰਜ ਛੇ ਹਜ਼ਾਰ, ਆਹ ਚੱਕ, ਤੈਨੂੰ ਰਜਾਈ ਦਿੰਦਾ, ਰੇਟ ਚੈੱਕ ਕਰ ਲੈਂਦੇ ਮੈਨੂੰ, ਕਿਤੇ ਵੱਧ ਨਾ ਲੱਗਿਆ ਹੋਵੇ। ਡਬਲ ਸਾਈਡ ਆ ਭਾਜੀ, ਬਾਜ਼ਾਰਾਂ 'ਚ ਸੱਤ ਸੱਤ ਹਜ਼ਾਰ ਦੀ, ਅਸੀਂ ਦੇਣੀ ਆ ਪੈਂਤੀ ਸੌ ਰੁਪਏ ਦੀ, ਤੇ ਨਾਲ ਡਬਲ ਬੈੱਡ ਦੀ ਚਾਦਰ ਫ੍ਰੀ ਪਿੱਲੋ ਕਵਰ ਦੇ ਨਾਲ। ਹੁਣ ਵਿਆਹ ਸ਼ਾਦੀ ਦੇ ਦਿਨ ਆ ਗਏ ਆ, ਕਿਸੇ ਨੇ ਦਾਜਵਰੀ ਦੇ ਵਿੱਚ ਭਾਜੀ ਸੈੱਟ ਆ, ਪੂਰਾ ਸੈੱਟ।
ਉਹ ਆ ਕੀ ਇਹਦਾ ਸੰਦੂਕ ਚੱਕ ਲਿਆ ਯਾਰ ਤੁਸੀਂ।
ਲੈ ਆ ਚੱਕ ਭਾਜੀ, ਨਾਲ ਬੈੱਡ ਸ਼ੀਟ, ਨਾਲ ਕੰਬਲ, ਨਾਲ ਦੋ ਪਿੱਲੋ, ਇੱਕ ਛੋਟਾ ਵੀ ਸਰਾਣਾ ਨਾਲ ਹੈ।
ਆਏ ਹਾਏ, ਪੋਲੀ ਪੋਲੀ ਨਿਆਰੇ ਵਾਲੇ ਸਰਾਣੇ ਵੀ। ਇਹ ਜੀ ਆਹ ਤਾਂ ਸੱਚੀ ਬਾਹਲੀ ਪ੍ਰੀਮੀਅਮ ਕੁਆਲਿਟੀ ਆ।
ਉਹ ਭਾਜੀ
ਇਹ ਨਾ ਸੁਖਬੀਰ ਬਾਦਲ ਚੰਡੀਗੜ੍ਹ ਓਬਰਾਏ ਹੋਟਲ ਨਾ, ਜਿੱਥੇ ਪੈਂਤੀ ਪੈਂਤੀ ਹਜ਼ਾਰ ਰੁਪਏ ਰਾਤ ਦਾ ਕਿਰਾਇਆ ਬਈ, ਇਹ ਤਾਂ ਉਹਨਾਂ ਹੋਟਲਾਂ ਉਹਨਾਂ ਹੋਟਲਾਂ 'ਚ ਹੁੰਦੇ ਆ ਸੈੱਟ।
ਜੀ, ਬਿਲਕੁਲ ਬਿਲਕੁਲ ਸਹੀ ਗੱਲ ਕਹਿ ਰਹੇ ਹੋ। ਮੈਂ ਕਹਿੰਦਾ ਸੁਖਬੀਰ ਬਾਦਲ ਸਾਹਿਬ ਦੀ ਲਗਜ਼ਰੀ ਲਾਈਫ ਦੇਖ ਕੇ ਲੋਕ ਹੈਰਾਨ ਹੁੰਦੇ ਆ। ਜਿੰਨੇ ਵੀ ਵੱਡੇ ਵੱਡੇ ਹੋਟਲ ਆ, ਉਹਨਾਂ 'ਚ ਇਹ ਚੀਜ਼ਾਂ ਵਰਤੀਆਂ ਜਾਂਦੀਆਂ। ਪਰ ਭਾਜੀ ਇੱਥੇ ਲੁੱਟਾਂ ਵਾਲਾ ਤਾਂ ਕੰਮ ਹੀ ਹੈ ਨਹੀਂ।
ਪੰਦਰਾਂ ਹਜ਼ਾਰ ਤੋਂ ਉੱਪਰ ਰੇਟ ਨਾ ਕਿਉਂ ਹੁਣ ਤੁਸੀਂ
Uncle Om Baghapurana ਤੇ ਆਹ ਰੇਟ ਉੱਤੇ ਲਿਖਿਆ ਆ ਜਾ ਕੈਮਰੇ ਵਾਲਿਆ, ਆਹ ਚੈੱਕ ਕਰ, ਪੰਜ ਹਜ਼ਾਰ ਰੁਪਏ 'ਚ ਦੇ ਦੇਣੀ ਆ, ਪੰਜ ਹਜ਼ਾਰ 'ਚ ਪੂਰਾ ਸੈੱਟ।
ਪੰਜ ਹਜ਼ਾਰ, ਪੰਦਰਾਂ ਹਜ਼ਾਰ ਦੇ ਤਿੰਨ ਪੀਸ।
ਬਿਲਕੁਲ ਭਾਜੀ, ਪੰਜ
ਇਹ ਜਿਹੜੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਤਿੰਨ ਤਿੰਨ ਸੌ ਪਾਉਂਡ ਖਰਚਦੇ ਹੋ, ਮਤਲਬ ਤੀਹ ਤੀਹ ਹਜ਼ਾਰ ਰੁਪਈਆ ਤੁਸੀਂ ਖਰਚ ਦਿੰਦੇ ਹੋ, ਪੰਜ ਹਜ਼ਾਰ ਰੁਪਏ ਚ ਲਗਜ਼ਰੀ ਬੈੱਡ ਸ਼ੀਟ, ਸਰਾਣੇ ਕਵਰ, ਕੰਬਲ, ਓਏ ਹੋਏ ਹੋਏ, ਆਹ ਤਾਂ ਬਾਹਲਾ ਹੀ ਵੀ ਨਜ਼ਾਰਾ ਆ।
ਸਕਦੇ ਹੋ। ਅਗਰ ਤੁਸੀਂ ਕੱਲੀਆਂ ਬੈੱਡ ਸ਼ੀਟਾਂ ਗਰਮ ਲੈਣੀਆਂ ਤਾਂ ਨਾ ਪੰਦਰਾਂ ਸੌ ਨਾ ਸੋਲਾਂ ਸੌ, ਸਾਢੇ ਅੱਠ ਸੌ ਰੁਪਏ ਦੀ। ਓਏ ਅੱਠ ਸੌ ਰੁਪਏ ਦੀ ਕਰਤੀ ਭਾਜੀ, ਪੰਜਾਹ ਰੁਪਏ ਹੋਰ ਲੈਸ ਕਰਤੇ।
ਅੱਛਾ, ਹੋਰ ਕੱਟ ਕਰਤੀ ਆ।
ਬਿਲਕੁਲ ਭਾਜੀ, ਆਹ ਚੈੱਕ ਕਰੋ, ਡਬਲ ਬੈੱਡ ਦਾ ਜਿਹੜਾ ਹਾਈ ਕਲਾਸ ਰੌਕ ਸਟਾਰ ਆ, ਇਹ ਵੀ ਕਰਤਾ ਹੁਣ ਸਾਢੇ ਬਾਰਾਂ ਸੌ ਦਾ। ਚਲੋ ਪੰਜਾਹ ਹੋਰ ਲੈਸ ਕਰਤੇ, ਬਾਰਾਂ ਸੌ 'ਚ ਕਰਤਾ।
ਆਹ ਦੇਖੋ ਵੀ ਡਾਇਰੈਕਟ ਮਾਹੀ ਨਵਾਂ। ਦੇਖੋ, ਏਸੀ ਕਨਵਰਟਰ ਲੈਣੇ ਤੁਸੀਂ, ਕੰਬਲ ਲੈਣੇ ਆ, ਬੈੱਡ ਸ਼ੀਟ ਲੈਣੀਆਂ, ਪਰ ਲਗਜ਼ਰੀ ਲਗਜ਼ਰੀ ਚੀਜ਼ਾਂ ਜਿਹੜੀਆਂ ਸੈਵਨ ਸਟਾਰ ਹੋਟਲਾਂ 'ਚ ਤੁਸੀਂ ਦੇਖਦੇ ਹੋ, ਉਹ ਲੈ ਜਾਓ। ਬੱਚਿਆਂ ਲਈ ਲੈਣੀ ਆ ਬੈੱਡ ਸ਼ੀਟ ਦਵਾਂਗੇ, ਬੱਚਿਆਂ ਲਈ ਬਲੈਂਕਟ ਦਵਾਂਗੇ। ਮੈਂ ਕਹਿੰਦਾ ਲਗਜ਼ਰੀ ਚੀਜ਼ਾਂ Uncle Om. ਉਹ ਦੇਖੋ ਆ ਪਾਪਾ ਜੀ, ਪਾਪਾ ਜੀ, ਇਹ ਪਾਪਾ ਜੀ ਲਿਆਏ ਆ ਲਗਜ਼ਰੀ, Uncle Om ਲੈ ਕੇ ਆ ਗਏ ਆ।
ਉਹ ਭਾਜੀ ਹੁਣ ਲੈ ਜਾ, ਹੁਣ ਠੰਡ ਲੰਘਣੋਂ।
ਇਹ ਪਾ ਇਹ ਪਾਪਾ ਜੀ ਵੀ ਸ਼ੌਕੀਨ ਆ ਪੂਰੇ ਮੈਨੂੰ ਲੱਗਦਾ।
ਬਿਲਕੁਲ ਭਾਜੀ, ਲਗਜ਼ਰੀ ਚੀਜ਼ਾਂ ਮਿਲਣਗੀਆਂ, ਕੋਟ ਪੈਂਟ ਕੁੜਤੇ ਪਜਾਮੇ ਮਿਲਣਗੇ, ਸ਼ੇਰਵਾਨੀਆਂ, ਬਾਸਕਟਾਂ ਮਿਲਣਗੀਆਂ, ਲਹਿੰਗੇ ਸ਼ਹਿੰਗੇ, ਗਰਾਰੇ ਗਰਾਰੇ, ਸਾਰਾ ਕੁਝ। ਹੁਣ ਬ੍ਰਾਂਡਡ ਭਾਜੀ ਮੌਂਟੀ ਕਾਰਲੋ ਮਿਲਣਗੇ, ਸੈੱਟ ਦੇ ਸੈੱਟ ਮਿਲਣਗੇ। ਭਾਜੀ ਕਿੱਥੇ ਆਉਣਾ? Uncle Om Baghapurana Moga road ਤੇ, ਨੰਬਰ ਸਕਰੀਨ ਤੇ
Moga road, ਨੰਬਰ ਨੰਬਰ ਪਝੱਤਰ ਹਜ਼ਾਰ ਉਣਹੱਤਰ ਪਝੱਤਰ ਨੌ ਉਣਹੱਤਰ।
ਨੌ ਉਣਹੱਤਰ।
ਇੱਕ ਗੱਲ ਹੋਰ ਸੁਣ ਲਓ, ਇਹ ਸਾਰੇ ਮਸਲੇ ਦੇ ਵਿੱਚ ਆਹ ਦੇਖੋ, ਇੱਥੇ Uncle Om ਦਾ ਕਰਤਾ ਧਰਤਾ ਬਾਬੇ ਖੁਰਾਣਾ ਇਹ ਸਾਰੀ ਕਲੈਕਸ਼ਨ ਚੱਕ ਕੇ ਲਿਆਇਆ, ਟੌਪ ਟੌਪ ਦੀ ਚੀਜ਼।
ਪੰਦਰਾਂ ਪੰਦਰਾਂ ਹਜ਼ਾਰ ਦੀਆਂ ਲਗਜ਼ਰੀ ਚੀਜ਼ਾਂ ਲੈ ਜਾਓ ਪੰਜ ਪੰਜ ਹਜ਼ਾਰ ਲੈ ਜਾਓ, ਫਾਇਦੇ ਬਹੁਤ ਵੱਡੇ ਹੋਣੇ ਤੁਹਾਡੇ। ਬਾਈ ਜੀ, ਚੱਲਣਗੇ ਫਾਇਦੇ ਇਦਾਂ ਹੀ?
ਬਹੁਤ ਬਹੁਤ ਫਾਇਦੇ ਚੱਲਣਗੇ, ਬਹੁਤ ਫਾਇਦੇ, ਤੇ ਸਾਰਾ ਕੁਝ ਤੁਹਾਨੂੰ ਸਸਤਾ ਹੀ ਮਿਲਣਾ ਜੀ।
ਸੋ ਸੱਚੀ ਕਹਿੰਦੇ ਆ, ਆ ਜਾਓ, ਵੱਡੇ ਫਾਇਦੇ ਕਰਾਂਗੇ।